ਪੰਜਾਬੀਆਂ ਲਈ ਇੱਕ ਮਾਣ ਵਾਲੀ ਗੱਲ ਹੈ ਕਿ ਪੈਰਿਸ ਓਲੰਪਿਕ ਦੇ ਵਿੱਚ ਪਹਿਲੀ ਵਾਰੀ ਹੋਵੇਗਾ ਕਿ ਵੀਹ ਖਿਡਾਰੀ ਪੰਜਾਬੀ ਹੀ ਹਿੱਸਾ ਲੈਣਗੇ ਔਰ ਗੋਲਫ ਦੇ ਵਿੱਚ ਵੀ ਸਾਡਾ ਖਾਤਾ ਪੰਜਾਬੀਆਂ ਦਾ ਖੁੱਲਣ ਵਾਲਾ ਹੈ, ਕਿਉਂਕਿ ਗਗਨਜੀਤ ਭੁੱਲਰ ਨੇ ਸਿਲੈਕਸ਼ਨ ਜਿਹੜੀ ਕੀਤੀ ਹੈ ਤੇ ਉਸ ਦੇ ਵਿੱਚ ਉਮੀਦ ਹੈ ਜਿਹੜੇ ਖੇਡਾਂ ਦੇ ਮਾਹਰ ਨੇ ਗਗਨਜੀਤ ਭੁੱਲਰ ਤੋਂ ਵੀ ਜਤਾ ਰਹੇ ਨੇ ਕਿ ਇਸ ਵਾਰੀ ਉਹਨਾਂ ਦਾ ਵੀ ਮੈਡਲ ਪੱਕਾ ਹੋਵੇਗਾ, ਕਿਉਂਕਿ ਗੋਲਫ ਦੇ ਵਿੱਚ ਸਾਡਾ ਖਾਤਾ ਖੁੱਲ੍ਹਿਆ। ਇਸ ਤੋਂ ਇਲਾਵਾ ਭਾਰਤੀ ਹਾਕੀ ਟੀਮ ਦੇ ਵਿੱਚ ਵੀ ਪਹਿਲਾਂ ਦੇ ਵਾਂਗ ਇਸ ਵਾਰ ਵੀ ਖਿਡਾਰੀਆਂ ਦੀ ਗਿਣਤੀ ਬਹੁਤ ਹੈ, ਕਿਉਂਕਿ ਦਸ ਖਿਡਾਰੀ ਇਕੱਲੇ ਪੰਜਾਬ ਦੇ ਖੇਡਣਗੇ, ਪੰਜਾਬੀ ਖੇਡਣਗੇ। ਔਰ ਮਨਪ੍ਰੀਤ ਸਿੰਘ ਜਿਨ੍ਹਾਂ ਦਾ ਚੌਥਾ ਓਲੰਪਿਕ ਖੇਡਣ ਜਾ ਰਹੇ ਨੇ, ਜਿਹੜਾ ਆਪਣਾ ਤਜਰਬੇਕਾਰ ਖਿਡਾਰੀ ਨੇ, ਪਿਛਲੀ ਵਾਰੀ ਵੀ ਭਾਰਤ ਨੂੰ ਤਗਮਾ ਦਿਵਾਉਣ ਵਿੱਚ, ਮੈਡਲ ਦਿਵਾਉਣ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਔਰ ਉਹ ਮੈਡਲ ਜਿੱਤ ਕੇ ਆਏ ਸਨ। ਭਾਵੇਂ ਉਹ ਕਾਂਸੇ ਦਾ ਮੈਡਲ ਜਿੱਤਿਆ ਸੀ, ਪਰ ਦੇਸ਼ ਨੇ ਮਾਣ ਮਹਿਸੂਸ ਕੀਤਾ ਕਿਉਂਕਿ ਚਾਲੀ ਇਕਤਾਲੀ ਸਾਲ ਬਾਅਦ ਉਹ ਖਾਤਾ ਖੁੱਲ੍ਹਿਆ ਸੀ। ਤਾਂ ਹੁਣ ਵੀਹ ਖਿਡਾਰੀ ਇਕੱਲੇ ਭਾਰਤ ਦੇ ਵਿੱਚੋਂ ਪੰਜਾਬੀ ਜਿਹਨੇ ਜਿਹੜੇ ਉਹ ਹਿੱਸਾ ਲੈ ਰਹੇ ਨੇ। ਭਾਰਤ ਦੇ ਜਿਹੜੇ ਖਿਡਾਰੀ ਨੇ ਉਹ ਇੱਕ ਸੌ ਤੇਰਾਂ ਜਾ ਰਹੇ ਨੇ ਓਲੰਪਿਕ ਦੇ ਵਿੱਚ ਖੇਡਣ, ਪੈਰਿਸ ਓਲੰਪਿਕ ਦੇ ਵਿੱਚ। ਉਸ ਦੇ ਵਿੱਚੋਂ ਕੇਵਲ ਤੇ ਕੇਵਲ ਵੀਹ ਖਿਡਾਰੀ ਇਕੱਲੇ ਪੰਜਾਬੀ ਨੇ ਤੇ ਪਹਿਲੀ ਵਾਰੀ ਹੋ ਰਿਹਾ ਕਿ ਐਡੀ ਵੱਡੀ ਗਿਣਤੀ ਜਾ ਰਹੀ ਹੈ। ਇਹ ਨਹੀਂ ਕਿ ਪਹਿਲਾਂ ਨਹੀਂ ਗਏ ਖਿਡਾਰੀ ਖੇਡਣ, ਪਹਿਲਾਂ ਵੀ ਗਏ ਨੇ, ਪਰ ਇਕੱਠੇ ਵੀਹ ਖਿਡਾਰੀਆਂ ਦਾ ਇੱਕ ਓਲੰਪਿਕ ਦੇ ਵਿੱਚ ਉਤਰਨਾ ਆਪਣੇ ਆਪ ਪੰਜਾਬ ਤੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ। ਛੱਬੀ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਚੱਲਣ ਵਾਲੇ ਪੈਰਿਸ ਓਲੰਪਿਕ ਵੀਹ ਸੌ ਚੌਵੀ ਦੇ ਲਈ ਭਾਰਤ ਦੀਆਂ ਸਾਰੀਆਂ ਟੀਮਾਂ ਸੈੱਟ ਹੋ ਚੁੱਕੀਆਂ ਨੇ ਤੇ ਭਾਰਤ ਦੇ ਇੱਕ ਸੌ ਤੇਰਾਂ ਐਥਲੀਟ ਨੇ ਜਿਹੜੇ ਉਹਨਾਂ ਦੀ ਟਿਕਟ ਪੱਕੀ ਹੋ ਚੁੱਕੀ ਹੈ ਪੈਰਿਸ ਦੀ, ਜਿਸ ਦੇ ਵਿੱਚੋਂ ਵੀਹ ਪੰਜਾਬ ਦੇ ਨੇ। ਭਾਰਤ ਦੇ ਲਈ ਖੇਡਣ ਵਾਲਿਆਂ ਦੇ ਵਿੱਚ ਜਿਹੜੀ ਖਿਡਾਰੀਆਂ ਦੀ ਗਿਣਤੀ ਲਗਭਗ ਅਠਾਰਾਂ ਫੀਸਦੀ ਪੰਜਾਬੀਆਂ ਦੀ ਹੈ। ਹਾਕੀ ਦੇ ਵਿੱਚ ਪੰਜਾਬ ਦੇ ਦਸ ਖਿਡਾਰੀ ਖੇਡਣਗੇ, ਸ਼ੂਟਿੰਗ ਦੇ ਵਿੱਚ ਸੱਤ ਖੇਡਣਗੇ, ਐਥਲੈਟਿਕਸ ਦੇ ਵਿੱਚ ਜਿਹੜੇ ਨੇ ਦੋ ਖੇਡਣਗੇ, ਗੋਲਫ ਦੇ ਵਿੱਚ ਇੱਕ ਖਿਡਾਰੀ ਖੇਡੇਗਾ ਜਿਸ ਦਾ ਅਸੀਂ ਜ਼ਿਕਰ ਕੀਤਾ, ਗਗਨਜੀਤ ਭੁੱਲਰ। ਪਹਿਲੀ ਵਾਰੀ ਜਾ ਰਹੇ ਨੇ, ਪਰ ਪਹਿਲੀ ਵਾਰੀ ਉਹਨਾਂ ਤੋਂ ਉਮੀਦਾਂ ਬਹੁਤ ਜ਼ਿਆਦਾ ਨੇ, ਕਿਉਂਕਿ ਜਿਹੜੇ ਖੇਡਾਂ ਦੇ ਮਾਹਰ ਨੇ ਜਾਂ ਫਿਰ ਸਿਲੈਕਸ਼ਨ ਕਰਦੇ ਨੇ ਜਿਹੜੇ ਖਿਡਾਰੀਆਂ ਦੀ, ਉਹਨਾਂ ਨੂੰ ਆਸ ਹੈ, ਕਿਉਂਕਿ ਉਹਨਾਂ ਨੂੰ ਮੀਡੀਆ ਦੇ ਵਿੱਚ ਜਦੋਂ ਸਵਾਲ ਵੀ ਕੀਤਾ ਗਿਆ ਕਿ ਗੋਲਫ ਦੇ ਵਿੱਚ ਕਿਵੇਂ ਮੈਡਲ ਆਉਣ ਦੀ ਆਸ ਹੈ, ਤਾਂ ਗੋਲਫ ਦੇ ਵਿੱਚ ਪੰਜਾਬੀਆਂ ਦਾ ਖਾਤਾ ਹੀ ਪਹਿਲੀ ਵਾਰੀ ਖੁੱਲ੍ਹ ਰਿਹਾ ਖੇਡ ਖਿਡਾਰੀਆਂ ਦੇ ਉੱਥੇ ਜਾਣ ਦਾ। ਇਸ ਕਰਕੇ ਗਗਨਜੀਤ ਭੁੱਲਰ ਤੋਂ ਬਹੁਤ ਉਮੀਦਾਂ ਨੇ। ਟੋਕੀਓ ਓਲੰਪਿਕ ਦੀ ਤਰ੍ਹਾਂ ਇਸ ਵਾਰ ਵੀ ਪੰਜਾਬੀਆਂ ਦੀ ਦਾਅਵੇਦਾਰੀ ਬਹੁਤ ਵੱਡੀ ਹੈ ਤੇ ਸ਼ੂਟਿੰਗ ਦੇ ਵਿੱਚ ਚਾਲੀ ਫੀਸਦੀ ਦਾ ਜਿਹੜਾ ਇਜ਼ਾਫਾ ਹੋ ਗਿਆ, ਕਿਉਂਕਿ ਸੱਤ ਖਿਡਾਰੀ ਸ਼ੂਟਿੰਗ 'ਚ ਹੀ ਜਾ ਰਹੇ ਨੇ। ਗੋਲਫ ਦੇ ਵਿੱਚ ਪੰਜਾਬ ਦਾ ਡੈਬਿਊ ਹੋਣਾ ਹੈ, ਪਹਿਲੀ ਵਾਰੀ ਖਿਡਾਰੀ ਚੱਲਿਆ। ਔਰ ਵੀਹ ਸੌ ਵੀਹ ਦੇ ਟੋਕੀਓ ਓਲੰਪਿਕ ਦੇ ਵਿੱਚ ਵੀ ਪੰਜਾਬ ਦੇ ਸਤਾਰਾਂ ਐਥਲੀਟ ਨੇ ਜਿਹੜੇ ਉਹ ਰਿਕਾਰਡ ਬਣਾ ਕੇ ਆਏ ਸੀ, ਖੇਡ ਕੇ ਆਏ ਸੀ ਇਕੱਠੇ, ਪਰ ਮੈਡਲ ਸਿਰਫ ਹਾਕੀ ਨਹੀਂ ਜਿੱਤ ਸਕਿਆ ਸੀ, ਜਿੱਤ ਪਾਈ ਸੀ ਹਾਕੀ ਦੀ ਟੀਮ। ਪੰਜਾਬੀ ਖਿਡਾਰੀਆਂ ਦੇ ਨਾਲ ਇਹ ਸਜੀ ਹਾਕੀ ਟੀਮ ਦੇ ਵਿੱਚ ਕਾਂਸੇ ਦਾ ਤਗਮਾ ਜਿੱਤਣ ਦੇ ਵਿੱਚ ਕਾਮਯਾਬ ਹੋਈ ਸੀ। ਬੀਜਿੰਗ ਓਲੰਪਿਕ ਦੇ ਵਿੱਚ ਵੀ ਪੰਜਾਬ ਦੇ ਅੱਠ ਖਿਡਾਰੀ ਹੀ ਖੇਡੇ ਸੀ। ਇਸ ਤੋਂ ਬਾਅਦ ਪੰਜਾਬ ਦੀ ਲਗਾਤਾਰ ਦਾਅਵੇਦਾਰੀ ਵੱਧਦੀ ਜਾ ਰਹੀ ਹੈ, ਜਿਹੜੀ ਕਿ ਇੱਕ ਖੁਸ਼ੀ ਦੀ ਗੱਲ ਹੈ, ਮਾਣ ਵਾਲੀ ਗੱਲ ਹੈ ਕਿ ਕਦੇ ਅੱਠ ਖਿਡਾਰੀ ਹੁੰਦੇ ਸਨ ਓਲੰਪਿਕ 'ਚ ਇਕੱਠੇ ਖੇਡਣ ਵਾਲੇ, ਤੇ ਫਿਰ ਸਤਾਰਾਂ ਗਿਣਤੀ ਹੋਈ, ਤੇ ਹੁਣ ਗਿਣਤੀ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਵਿੱਚ ਖੇਡਣ ਵਾਲਿਆਂ ਦੀ ਜਿਹੜੀ ਆ ਉਹ ਵੀਹ ਹੋ ਗਈ ਹੈ, ਜਿਸ ਦੇ ਵਿੱਚ ਦਸ ਖਿਡਾਰੀ ਇਕੱਲੇ ਭਾਰਤੀ ਹਾਕੀ ਟੀਮ ਦੇ ਵਿੱਚ ਖੇਡਣਗੇ, ਜਿਸ ਦੀ ਅਗਵਾਈ, ਜਿਸ ਦੀ ਕਮਾਂਡ ਆ ਮਨਪ੍ਰੀਤ ਸਿੰਘ ਭਾਰਤੀ ਹਾਕੀ ਖਿਡਾਰੀ ਦੇ ਕੋਲ ਹੋਣੀ ਹੈ, ਜਿਨ੍ਹਾਂ ਨੇ ਚੌਥੀ ਵਾਰੀ ਇਸ ਓਲੰਪਿਕ ਦੇ ਵਿੱਚ ਖੇਡਣਾ ਹੈ। ਤੇ ਇਸ ਵਾਰ ਮਨਪ੍ਰੀਤ ਸਿੰਘ ਦੀ ਕਪਤਾਨੀ ਦੇ ਵਿੱਚ ਹੀ ਭਾਰਤੀ ਹਾਕੀ ਟੀਮ ਨੇ ਇਕਤਾਲੀ ਸਾਲ ਬਾਅਦ ਕਾਂਸੇ ਦਾ ਕਦਮਾ ਜਿਹੜਾ ਪਦਕ ਹੈ, ਜਿਹੜਾ ਤਗਮਾ ਹੈ, ਉਹ ਜਿੱਤਿਆ ਸੀ। ਤੇ ਪੰਜਾਬ ਦੇ ਵਿੱਚ ਇੰਡੀਵਿਜੂਅਲ ਇਵੈਂਟ ਦੇ ਵਿੱਚ ਜ਼ਿਆਦਾ ਮੈਡਲ ਮਿਲਣ ਦੀ ਉਮੀਦ ਹੈ ਇਸ ਵਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਐਨ I S Patiala ਦੇ ਸਾਬਕਾ ਡਾਇਰੈਕਟਰ ਨੇ ਆਈ ਪੀ ਨਾਗੀ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ, ਉਹਨਾਂ ਨੂੰ ਸਵਾਲ ਕੀਤਾ ਗਿਆ ਐਥਲੈਟਿਕਸ ਦੇ ਵਿੱਚ ਤੂਰ ਬੜੇ ਦਾਅਵੇਦਾਰ ਨੇ। ਉਹਨਾਂ ਨੇ ਕਿਹਾ ਕਿਉਂਕਿ ਤੂਰ ਨੇ ਜਿਹੜੇ ਉਹਨਾਂ ਨੇ ਪਿਛਲੀ ਵਾਰੀ ਵੀ ਜਿੰਦ ਜਾਨ ਲਾ ਦਿੱਤੀ ਸੀ ਔਰ ਇਸ ਵਾਰ ਵੀ ਸਾਡੇ ਦੋ ਸਟਾਰ ਐਥਲੈਟਿਕਸ ਦੇ ਵਿੱਚ ਨੇ, ਜਿਹੜੇ ਕਿ ਸ਼ਾਟਪੁੱਟ ਸਟਾਰ ਤਜਿੰਦਰਪਾਲ ਸਿੰਘ ਤੂਰ ਲਗਾਤਾਰ ਦੂਜਾ ਦੂਸਰਾ ਓਲੰਪਿਕ ਖੇਡਣਗੇ। ਉੱਥੇ ਹੀ ਉਹ ਮੈਡਲ ਦੇ ਬੜੇ ਵੱਡੇ ਦਾਅਵੇਦਾਰ ਮੰਨੇ ਜਾ ਰਹੇ ਨੇ ਤੇ ਉੱਥੇ ਹੀ ਅਕਸ਼ਦੀਪ ਜਿਹੜੇ ਨੇ ਉਹਨਾਂ ਤੋਂ ਵੀ ਕਾਫੀ ਜ਼ਿਆਦਾ ਉਮੀਦਾਂ ਨੇ ਜਿਹੜੀਆਂ ਉਹਨਾਂ ਨੇ ਲਾਈਆਂ ਨੇ। ਔਰ ਇਸੇ ਤਰ੍ਹਾਂ ਨਿਸ਼ਾਨੇਬਾਜ਼ ਹੋਣ ਜਾਂ ਕੋਈ ਹੋਰ ਹੋਵੇ, ਗਗਨਜੀਤ ਭੁੱਲਰ ਬਾਰੇ ਵੀ ਸਵਾਲ ਹੋਇਆ ਗੋਲਫ ਦੇ ਵਿੱਚ ਤੁਹਾਨੂੰ ਕੀ ਉਮੀਦਾਂ ਨੇ, ਤੇ ਉਹਨਾਂ ਨੇ ਕਿਹਾ ਗਗਨਜੀਤ ਭੁੱਲਰ ਨੇ ਏਸ਼ੀਅਨ ਤੇ ਯੂਰਪੀਅਨ ਹਰ ਲੈਵਲ ਦੇ ਉੱਤੇ ਖੇਡਿਆ, ਉਹ ਬੜੇ ਐਕਸਪੀਰੀਅੰਸ ਵਾਲੇ ਖਿਡਾਰੀ ਬਣ ਗਏ ਨੇ ਹੁਣ ਤੇ ਮੈਡਲ ਦੇ ਦਾਅਵੇਦਾਰਾਂ ਵਿੱਚੋਂ ਇੱਕ ਨੇ, ਤੇ ਇਹ ਅੱਛੀ ਲਹਿ ਦੇ ਵਿੱਚ ਵੀ ਚੱਲ ਰਹੇ ਨੇ, ਚੰਗੀ ਲਹਿ 'ਚ ਚੱਲ ਰਹੇ ਨੇ, ਕਿਉਂਕਿ ਖਿਡਾਰੀ ਦੀ ਇੱਕ ਲਹਿ ਵੀ ਹੁੰਦੀ ਹੈ। ਕਿਸੇ ਵੇਲੇ ਖਿਡਾਰੀ ਦੇ ਕੋਲ ਪਰਫਾਰਮ ਪਰਫਾਰਮੈਂਸ ਹੈ ਖਿਡਾਰੀ ਦੀ ਘਟ ਜਾਂਦੀ ਹੈ, ਕਿਸੇ ਵੇਲੇ ਵੱਧ ਜਾਂਦੀ ਹੈ। ਪਰ ਗਗਨਜੀਤ ਭੁੱਲਰ ਜਿਹੜੇ ਕਿ ਪੰਜਾਬ ਦੇ ਵੱਲੋਂ ਪਹਿਲੀ ਵਾਰੀ ਗੋਲਫ ਦੇ ਵਿੱਚ ਕੋਈ ਖਿਡਾਰੀ ਖੇਡਣ ਜਾ ਰਿਹਾ, ਇਸ ਕਰਕੇ ਉਸ ਤੋਂ ਉਮੀਦਾਂ ਵੀ ਵੱਧ ਨੇ। ਔਰ ਜਿਹੜੇ ਮਾਹਰ ਨੇ ਉਹ ਵੀ ਦੱਸਦੇ ਨੇ ਕਿ ਗਗਨਜੀਤ ਭੁੱਲਰ ਚੰਗੀ ਲਹਿ 'ਚ ਚੱਲ ਰਹੇ ਨੇ, ਇਸ ਕਰਕੇ ਮੈਡਲ ਉਹ ਵੀ ਜਿੱਤ ਸਕਦੇ ਨੇ। ਤਾਂ ਭਾਰਤੀ ਖਿਡਾਰੀ ਜਿੱਥੇ ਮਾਣ ਮਹਿਸੂਸ ਕਰਨਗੇ, ਇੱਕ ਸੌ ਤੇਰਾਂ ਜਾ ਰਹੇ ਨੇ, ਹਾਲਾਂਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਰਹੇ, ਉੱਥੇ ਓਲੰਪਿਕ ਦੇ ਵਿੱਚ ਪੂਰੇ ਦੁਨੀਆ ਭਰ ਦੇ ਵਿੱਚ ਨੁਮਾਇੰਦਗੀ ਭਾਵੇਂ ਸਾਰਿਆਂ ਨੇ ਭਾਰਤ ਦੇਸ਼ ਦੀ ਕਰਨੀ ਹੈ, ਪਰ ਉਸ ਦੇ ਵਿੱਚੋਂ ਹੀ ਕਿਉਂਕਿ ਸੂਬਿਆਂ ਦੀ ਖੂਬਸੂਰਤੀ ਦੇ ਨਾਲ ਹੀ ਦੇਸ਼ ਬਣਦਾ ਹੈ ਔਰ ਉਹਨਾਂ ਸੂਬਿਆਂ ਦੀ ਖਾਸੀਅਤ ਇਹ ਹੈ ਕਿ ਹਰੇਕ ਸੂਬੇ ਦੀ ਆਪੋ ਆਪਣੀ ਵਿਲੱਖਣਤਾ ਹੈ। ਤਾਂ ਇੱਕ ਇਸੇ ਕਰਕੇ ਇੱਕ ਮਾਲਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮਣਕੇ ਪਰੋਏ ਹੋਏ ਨੇ ਭਾਰਤ ਦੇ ਵਿੱਚ, ਜਿਸ ਦੇ ਵਿੱਚ ਇੱਕ ਮਣਕਾ ਪੰਜਾਬ ਦਾ ਵੀ ਹੈ ਜਿਹੜਾ ਚਾਰ ਚੰਦ ਲਾ ਦਿੰਦਾ ਭਾਰਤ ਨੂੰ। ਔਰ ਉਸੇ ਕਰਕੇ ਹੀ ਭਾਰਤ ਦੇ ਵਿੱਚ ਜਿਹੜੇ ਵੀਹ ਖਿਡਾਰੀ ਜਾ ਰਹੇ ਨੇ, ਜਿਨ੍ਹਾਂ ਨੇ ਪਿਛਲੀ ਵਾਰੀ ਵੀ ਓਲੰਪਿਕ, tokyo olympic ਦੇ ਵਿੱਚ ਵੀ ਭਾਰਤੀ ਹਾਕੀ ਖਿਡਾਰੀਆਂ ਨੇ ਦੇਸ਼ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਕੀਤਾ ਸੀ, ਤੇ ਇਸ ਵਾਰੀ ਵੀ ਉਮੀਦ ਹੈ ਕਿ ਜਿਹੜੇ ਵੀਹ ਖਿਡਾਰੀ ਜਾ ਰਹੇ ਨੇ ਇਹਨਾਂ ਵਿੱਚੋਂ ਵੀ ਜ਼ਿਆਦਾਤਰ ਖਿਡਾਰੀ ਦਾਅਵੇਦਾਰ ਨੇ ਕਿ ਉਹ ਮੈਡਲ ਜਿੱਤ ਕੇ ਪੱਕਾ ਵਾਪਸ ਆਉਣਗੇ। ਤਾਂ ਤੁਹਾਨੂੰ ਇਹ ਵੀਹ ਖਿਡਾਰੀਆਂ ਦੀ ਸਿਲੈਕਸ਼ਨ ਓਲੰਪਿਕ ਵਿੱਚ ਜਾਣ ਦਾ ਜਿਹੜਾ ਮਾਣ ਮਹਿਸੂਸ ਹੋ ਰਿਹਾ, ਇਸ ਦੇ ਬਾਰੇ ਤੁਹਾਡਾ ਮਨ ਖੁਸ਼ੀ ਦੇ ਨਾਲ ਖੀਵਾ ਹੋਇਆ ਕੀ ਕਹਿੰਦਾ, ਤੁਹਾਡਾ ਆਪਣਾ ਵਿਚਾਰ ਕੀ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।